ਮਿਤੀ 12 4 2024 ਨੂੰ ਅਸੀਂ ਰਿਸਟਰ ਕੀਤੀ ਐਫ ਆਈ ਆਰ ਨੰਬਰ 42 ਉਹਦੇ ਚ ਸਾਨੂੰ ਪਤਾ ਚੱਲਿਆ ਕਿ ਸ਼ਾਮ ਦੇ 9:30 10 ਵਜੇ ਇੱਕ ਛੋਟੇ ਹਾਥੀ ਦੇ ਆਪਣਾ ਮਕਬੂਲਪੁਰਾ ਫਲੈਟ ਸੱਗੇ ਹੈ ਨੀਅਰ ਗੁਰਦੁਆਰਾ ਲੰਮਾ ਮਾ ਸਾਹਿਬ ਉਥੇ ਫਾਇਰ ਹੋਇਆ ਤੇ 55000 ਰੁਪਏ ਲੁੱਟ ਕੇ ਲੈ ਗਏ ਹੈ ਦੋ ਤਿੰਨ ਜਣੇ ਚਲੋ ਅਸੀਂ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਗਈ ਐਸਐਚਓ ਸਾਹਿਬ ਤੇ ਸੀਪੀ ਸਾਹਿਬ ਦਸ਼ੰਦਰ ਦੇ ਸ਼ੇਡ ਏਡੀਐਸਪੀ ਸੀ ਸਾਹਿਬ ਸ਼੍ਰੀ ਨਵਜੋਤ ਸਿੰਘ ਜੀ ਏਸੀਪੀ ਸ਼੍ਰੀ ਗੁਰਿੰਦਰबीर ਸਿੰਘ ਇਹਨਾਂ ਨੇ ਬਹੁਤ ਮਿਲ ਕੀਤੀ ਇਨਕਲੂਡਿੰਗ ਉਨ੍ਹਾਂ ਦੀ ਤੇ ਮੌਕੇ ਤੇ ਗਏ ਤੇ ਸਾਰਾ ਮੌਕਾ ਦੇਖਿਆ ਤੇ ਉਸ ਤੋਂ ਮੌਕਾ ਦੇਖਣ ਤੋਂ ਬਾਅਦ ਇਹਨਾਂ ਨੇ ਤਫ਼ਤੀਸ਼ ਜਾਰੀ ਕਰ ਲਈ ਤੇ ਪਰਚਾ ਦਰਜ ਕਰਤਾ ਸੁਰਿੰਦਰ ਸਿੰਘ ਦੇ ਬਿਆਨ ਤੇ ਜਦੋਂ ਅੱਗੇ ਤਫ਼ਤੀਸ਼ ਹੋਈ ਜਦੋਂ ਸੀਸੀਟੀਵੀ ਕੈਮਰਾਸ ਦੇਖੇ ਤੇ ਉਹ ਆਪਣਾ ਕੀਤਾ ਉਸ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਐ ਐਫ ਆਈ ਆਰ ਆਪਣਾ ਸੁਰਿੰਦਰ ਸਿੰਘ ਨੇ ਕਰਾਈ ਹੈ ਇਹ ਕਨਕੋਡਰੇਟ ਸਟੋਰੀ ਹੈ ਤੇ ਉਸ ਤੋਂ ਆਪਣਾ ਜਿਹੜਾ ਜਸਪ੍ਰੀਤ ਸਿੰਘ ਹੈ ਇਹ ਹੋਲ ਸੇਲਰ ਹੈ ਉਹਦਾ ਛੋਟਾ ਹੱਥ ਹੀ ਹੈ ਤੇ ਉਹ ਹੋਲ ਸੇਲਰ ਹੈ ਕਰਿਆਨੇ ਦਾ ਉਹ ਅੱਗੇ ਉਹ ਉਹਦੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ ਉਹਦੇ ਕਰਿੰਦੇ ਨੇ ਉਹਨਾਂ ਨੇ ਸੁਨੀਲ ਤੇ ਚੰਦਰ ਨਾਲ ਮਿਲ ਕੇ ਦੋ ਜਣਾਂ ਮਿਲ ਕੇ ਗੋਲੀ ਚਲਵਾਈ ਛੋਟੇ ਹਾਥੀ ਤੇ ਤੇ ਡਰਾਮਾ ਰਚਿਆ ਕਿ ਆ ਪੈਸੇ ਖੋਨ ਦਾ ਤੇ ਉਸ ਤੋਂ ਬਾਅਦ ਜਦੋਂ ਸਾਰੀ ਸਟੋਰੀ ਕਲੀਅਰ ਹੋ ਗਈ ਅਸੀਂ ਐਫ ਆਈ ਆਰ ਦਾ ਆਪਣਾ ਮਤੇਈ ਬਣਾਇਆ ਜਸਪ੍ਰੀਤ ਸਿੰਘ ਨੂੰ ਤੇ ਸੈਕਸ਼ਨ 420 406 336 427 379 ਬੀ 2 ਤੇ 25548 ਆਮਜ਼ੈਕਟ ਐਡ ਕੀਤਾ ਹੈ ਤੇ ਸਿਲਾਲਸ ਸਾਡੇ ਕੋਲ ਆਪਣਾ ਸੁਨੀਲ ਤੇ ਚੰਦ ਗ੍ਰਿਫਤਾਰ ਹੈਗੇ ਆ ਜੀ ਨਾਲ सुरेंद्र ਸਿੰਘ ਤੇ ਹਰਦੀਪ ਸਿੰਘ ਤੇ ਆਪਣਾ ਇਹਦੇ ਕੋਲੋਂ सुरेंद्र ਸਿੰਘ ਤੋਂ ਸਾਨੂੰ ਅਮਲੇ 52000 ਕੈਸ਼ ਤੇ ਹਰਦੀਪ ਸਿੰਘ ਦੇ ਪੋਜੀਸ਼ਨ ਤੋਂ ਸਾਨੂੰ ਅ ਬੇਤਿਬੋਤਾ ਇਸ ਕੰਮ ਲਿਆ ਇਲੀਗਲ ਨਾਨ ਲਾਇਸنسਡ ਬਟਰ ਤੇ ਇਹ ਸਾਡਾ ਹ ਹੁਣ ਤੱਕ ਦੀ ਤਫਤੀਸ਼ ਦਾ ਹੈਗਾ